ਮੈਂ ਗੱਲ ਸੁਣੀ ਆ ਤੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਤੁਸੀਂ ਵੀ ਸੁਣੀ ਹੋਊਗੀ। ਕਹਿੰਦੇ ਸਾਡੇ ਲੇਡੀਜ਼ ਦੀ ਪ੍ਰੋਬਲਮ ਇਹ, ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਅਸੀਂ ਆਪਣੇ ਬੱਚਿਆਂ ਨੂੰ ਸੁਧਾਰਨ ਦੀ ਬਜਾਏ ਆਪਣੇ ਸੱਸ ਦੇ ਬੱਚਿਆਂ ਨੂੰ ਸੁਧਾਰਨ ਤੇ ਲੱਗੇ ਹੋਏ ਆ। ਉਹਦੇ ਉੱਤੇ ਟਾਈਮ ਵੇਸਟ ਕਰਦੇ ਆ। ਉਹਨੂੰ ਰਹਿਣ ਦਿਓ, ਉਹ ਤਾਂ ਜਿਹਨੂੰ ਤੁਹਾਡੀ ਸੱਸ ਨਹੀਂ ਸੁਧਾਰ ਸਕੀ, ਉਹਨੂੰ ਤੁਸੀਂ ਕੀ ਸੁਧਾਰ ਲੈਣਾ ਹੈ? ਆਪਣੇ ਨਿਆਣੇ ਤੇ ਕਨਸੈਂਟਰੇਟ ਕਰੋ ਤਾਂ ਕਿ ਕੋਈ ਬਗਾਨੀ ਕੁੜੀ, ਆਪਣੇ ਮੁੰਡਿਆਂ ਤੇ, ਆਪਣੇ ਕੁੜੀਆਂ ਤੇ, ਕੋਈ ਬਗਾਨੀ ਕੁੜੀ ਆ ਕੇ ਤੁਹਾਡੀ ਨੂੰਹ ਬਣਨੀ ਹੈਗੀ ਆ, ਕਿਤੇ ਉਹਨੂੰ ਵੀ ਵਿਚਾਰੀ ਨੂੰ ਉਹੀ ਕੰਮ ਨਾ ਕਰਨਾ ਪਵੇ। ਉਹਨੂੰ ਠੀਕ ਕਰ ਲਓ। ਆਪਣੀ ਕੁੜੀਆਂ ਨੂੰ ਚੰਗੀ ਮੱਤ ਦਿਓ ਕਿ ਉਹ ਵੀ ਆਪਣੇ ਬੰਦਿਆਂ ਨੂੰ ਨਾ ਸੁਧਾਰਨ, ਆਪ ਠੀਕ ਠਾਕ ਰਹਿਣ, ਉਹ ਵੀ ਆਪਣੇ ਬੱਚਿਆਂ ਤੇ ਕਨਸੈਂਟਰੇਟ ਕਰਨ। ਗੱਲ ਮੈਨੂੰ ਸਹੀ ਲੱਗੀ, ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੁਹਾਡੇ ਕੀ ਵਿਚਾਰ ਹੈਗੇ ਆ, ਦੱਸਿਓ ਮੈਨੂੰ। ਸਹੀ ਗੱਲ ਆ ਵੈਸੇ, ਅਮਲ ਜ਼ਰੂਰ ਕਰਿਓ ਇਹਦੇ ਉੱਤੇ, ਜ਼ਿੰਦਗੀ ਸੌਖੀ ਹੋ ਜਾਣੀ ਹੈ ਤੁਹਾਡੀ, ਐਵੇਂ ਮਰੂ ਮਰੂ ਕਰੀ ਜਾਣਾ।